ਜਦ ਘਰ ਦੇ ਵਿੱਚ ਸਬਜ਼ੀ ਨਾ ਨਾ ਹੋਣੀ, ਮੇਰੀ ਮੰਮੀ ਨੇ ਹਮੇਸ਼ਾ ਆਹੀ ਸਬਜ਼ੀ ਬਣਾਉਣੀ। ਇਹ ਸਿਰਫ ਤਿੰਨ ਚੀਜ਼ਾਂ ਤੋਂ ਬਣਾਉਂਦੇ ਹੁੰਦੇ ਸੀ ਅਤੇ ਸਵਾਦ ਬਹੁਤ ਬਣਦੀ ਹੁੰਦੀ ਸੀ। ਨਾਲ ਬਣਾਉਂਦੇ ਹੁੰਦੇ ਸੀ ਰਾਇਤਾ। ਰਾਇਤੇ ਦੇ ਨਾਲ ਜਿਹੜਾ ਇਸ ਸਬਜ਼ੀ ਦਾ ਸਵਾਦ ਹੋਰ ਵੀ ਵੱਧ ਜਾਂਦਾ ਸੀ। ਹੋਰ ਸਬਜ਼ੀ ਘਰ ਦੇ ਵਿੱਚ ਹੋਵੇ ਨਾ ਹੋਵੇ ਹਰੀ, ਬਾਕੀ ਇਹ ਤਿੰਨ ਚੀਜ਼ਾਂ ਤਾਂ ਹਰ ਘਰ ਦੇ ਵਿੱਚ ਲਾਜ਼ਮੀ ਹੁੰਦੀਆਂ ਸੀ, ਆਲੂ, ਪਿਆਜ਼ ਅਤੇ ਟਮਾਟਰ। ਇਹਨਾਂ ਤਿੰਨਾਂ ਚੀਜ਼ਾਂ ਨਾਲ ਮੇਰੀ ਮੰਮੀ ਸਬਜ਼ੀ ਇੰਨੀ ਸਵਾਦ ਬਣਾਉਂਦੇ ਸੀ, ਜ਼ਬਰਦਸਤ ਬਣਾਉਂਦੇ ਸੀ। ਹੁਣ ਜਦੋਂ ਸਬਜ਼ੀ ਅਸੀਂ ਬਣਾਉਂਦੇ ਹਾਂ ਤਾਂ ਸਾਨੂੰ ਉਹਨਾਂ ਦੀ ਯਾਦ ਬਹੁਤ ਆਉਂਦੀ ਹੈ ਅਤੇ ਮਨ ਭਾਵੁਕ ਵੀ ਹੋ ਜਾਂਦਾ ਕਿ ਉਹਨਾਂ ਦੇ ਜਿਹੜੇ ਦੱਸੀਆਂ ਚੀਜ਼ਾਂ, ਰੈਸਪੀਆਂ ਜਦੋਂ ਅਸੀਂ ਬਣਾਉਂਦੇ ਹਾਂ ਤਾਂ ਖੁਸ਼ੀ ਵੀ ਹੁੰਦੀ ਹੈ। ਅਤੇ ਬਾਕੀ ਜਿਹੜੀ ਮਾਂ ਦੇ ਹੱਥ ਦਾ ਸਵਾਦ, ਟੇਸਟ, ਉਹ ਤਾਂ ਫਿਰ ਵੱਖਰਾ ਹੀ ਹੁੰਦਾ, ਪਰ ਇਹ ਸਬਜ਼ੀ ਬਹੁਤ ਹੀ ਸਵਾਦ ਬਣਦੀ ਜਦੋਂ ਵੀ ਮੈਂ ਬਣਾਉਂਦੀ ਹਾਂ ਅਤੇ ਮੰਮੀ ਦੀ ਯਾਦ ਵੀ ਆਉਂਦੀ ਹੈ। ਇਹ ਆਲੂ ਆਪਾਂ ਉਬਾਲ ਲਏ ਸੀ, ਅੱਧਾ ਕਿਲੋ ਆਪਾਂ ਆਲੂ ਲਏ ਸੀ। ਇਹਨਾਂ ਨੂੰ ਆਪਾਂ ਨਾ ਮੈਸ਼ ਕਰ ਲਾਂਗੇ। ਹੱਥ ਦੇ ਨਾਲ ਵੀ ਇਹਨਾਂ ਨੂੰ ਆਪਾਂ ਮੈਸ਼ ਕਰ ਸਕਦੇ ਹਾਂ। ਪੂਰਾ ਇਹਨਾਂ ਨੂੰ ਨਹੀਂ ਜੇ ਬਰੀਕ ਕਰਨਾ, ਥੋੜ੍ਹੇ ਜਿਹੇ ਆਲੂ ਮੋਟੇ ਵੀ ਰਹਿ ਜਾਣ ਕੋਈ ਗੱਲ ਨਹੀਂ। ਅਤੇ ਅੱਧਾ ਚਮਚਾ ਆਪਾਂ ਇਸ ਦੇ ਵਿੱਚ ਪਾਇਆ ਨਮਕ ਦਾ ਅਤੇ ਅੱਧਾ ਚਮਚ ਪਾ ਲਿਆ ਲਾਲ ਮਿਰਚ ਦਾ। ਹੁਣ ਆਪਾਂ ਇੱਥੇ ਹੱਥਾਂ ਦੇ ਨਾਲ ਵਿੱਚ ਮਿਕਸ ਕਰ ਲਾਂਗੇ। ਨਮਕ ਮਿਰਚ ਜਦੋਂ ਹੱਥ ਦੇ ਨਾਲ ਮਿਕਸ ਕਰਦੇ ਆ ਨਾ, ਤੇ ਚੰਗੀ ਤਰ੍ਹਾਂ ਵਿੱਚ ਮਿਕਸ ਹੋ ਜਾਂਦਾ, ਰਚ ਜਾਂਦਾ ਆਲੂ ਦੇ ਵਿੱਚ। ਚਮਚ ਦੇ ਨਾਲ ਉਸ ਤਰ੍ਹਾਂ ਨਹੀਂ ਜੇ ਹੁੰਦਾ। ਚਾਹੋ ਤਾਂ ਫਿਰ ਤੁਸੀਂ ਚਮਚ ਨਾਲ ਵੀ ਕਰ ਸਕਦੇ ਹੋ। ਇਹਨਾਂ ਆਲੂਆਂ ਨੂੰ ਆਪਾਂ ਨਾ ਮਿਕਸ ਕਰਕੇ ਨਾ ਤੇ 10 ਤੋਂ 15 ਮਿੰਟ ਵਾਸਤੇ ਇਸੇ ਤਰ੍ਹਾਂ ਪਿਆ ਰਹਿਣ ਦਿਆਂਗੇ, ਤਾਂ ਕਿ ਜਿਹੜੇ ਮਸਾਲੇ ਆ ਨਾ, ਨਮਕ ਮਿਰਚ, ਉਹ ਵਿੱਚ ਚੰਗੀ ਤਰ੍ਹਾਂ ਆਲੂਆਂ ਦੇ ਵਿੱਚ ਰਚਣਗੇ ਤੇ ਆਲੂ ਜਿਹੜਾ ਆਪਣਾ ਪਾਣੀ ਛੱਡ ਦੇਣਗੇ। ਇਸ ਤਰ੍ਹਾਂ ਕਰਨ ਨਾਲ ਨਾ ਜਿਹੜੀ ਸਬਜ਼ੀ ਹੈ ਵੱਧ ਸਵਾਦ ਬਣਦੀ ਹੈ। ਇਹ ਆਪਾਂ ਸਰੋਂ ਦਾ ਤੇਲ ਪਹਿਲਾਂ ਹੀ ਗਰਮ ਹੋਣ ਵਾਸਤੇ ਰੱਖਿਆ ਸੀ। ਇਸ ਦੇ ਵਿੱਚ ਨਾ ਇੱਕ ਚਮਚ ਆਪਾਂ ਜੀਰੇ ਦਾ ਪਾ ਦਿੱਤਾ ਤੇ ਇਹਨੂੰ ਤਿੜਕਣ ਦਿਆਂਗੇ। ਤੇ ਥੋੜ੍ਹੇ ਜਿਹਾ ਆਪਾਂ ਇੱਥੇ ਕੜ੍ਹੀ ਪੱਤਾ ਐਡ ਕੀਤੇ ਨੇ, ਪਰ ਮੇਰੇ ਮੰਮੀ ਕੜ੍ਹੀ ਪੱਤਾ ਬਿਲਕੁਲ ਨਹੀਂ ਸੀ ਪਾਉਂਦੇ, ਸਬਜ਼ੀ ਬਹੁਤ ਹੀ ਸਵਾਦ ਬਣਦੀ ਸੀ। ਪਰ ਆਪਾਂ ਕੜ੍ਹੀ ਪੱਤਾ ਇਸ ਕਰਕੇ ਪਾਉਣ ਲੱਗੇ ਹਾਂ ਕਿਉਂਕਿ ਕੜ੍ਹੀ ਪੱਤੇ ਖਾਣ ਨਾਲ ਅਤੇ ਜਿਹੜੇ ਵਾਲਾਂ ਲਈ ਚੰਗਾ ਹੁੰਦਾ ਹੈ, ਇਸ ਲਈ ਆਪਾਂ ਪਾਇਆ। ਦੋ ਮੈਂ ਮੀਡੀਅਮ ਸਾਈਜ਼ ਦੇ ਪਿਆਜ਼ ਲਏ ਸੀ, ਉਹਨਾਂ ਨੂੰ ਬਰੀਕ ਕੱਟ ਲਿਆ ਅਤੇ ਤਿੰਨ ਚਾਰ ਹਰੀਆਂ ਮਿਰਚਾਂ ਆਪਾਂ ਇਸ ਦੇ ਵਿੱਚ ਪਾਈਆਂ ਨੇ। ਅਤੇ ਇਹਨਾਂ ਨੂੰ ਹੁਣ ਆਪਾਂ ਹਿਲਾਉਂਦੇ ਰਵਾਂਗੇ ਅਤੇ ਗੈਸ ਫਲੇਮ ਮੀਡੀਅਮ ਕਰਕੇ ਨਾ ਇਹਨਾਂ ਨੂੰ ਆਪਾਂ ਭੁੰਨਾਂਗੇ। ਵੱਧ ਗੈਸ 'ਤੇ ਬਿਲਕੁਲ ਨਹੀਂ ਭੁੰਨਾਂਗੇ। ਅਤੇ ਜਿੰਨਾ ਇਹਨੂੰ ਆਪਾਂ ਆਰਾਮ ਦੇ ਨਾਲ ਪਿਆਜ਼ਾਂ ਨੂੰ ਭੁੰਨਾਂਗੇ ਨਾ, ਉਨੇ ਹੀ ਜਿਹੜੀ ਪਿਆਜ਼ਾਂ ਦੀ ਮਠਿਆਸ ਨਾ ਨਿਕਲ ਕੇ ਆਏਗੀ, ਪਿਆਜ਼ ਮਿੱਠੇ ਹੋਣਗੇ। ਅਤੇ ਆਰਾਮ ਦੇ ਨਾਲ ਪਿਆਜ਼ ਨੂੰ ਭੁੰਨਾਂਗੇ, ਸਬਜ਼ੀ ਸਵਾਦ ਬਣ ਕੇ ਤਿਆਰ ਹੋਏਗੀ। ਅਤੇ ਪਿਆਜ਼ਾਂ ਦੇ ਨਾਲ ਹਲਕਾ ਜਿਹਾ ਰੰਗ ਬਦਲਣਾ ਸ਼ੁਰੂ ਹੋ ਗਿਆ। ਜਦੋਂ ਆਪ ਛੋਟੇ ਸੀ ਨਾ, ਅਤੇ ਜਦੋਂ ਮੰਮੀਆਂ ਨੇ ਸਬਜ਼ੀਆਂ ਬਣਾਉਣੀਆਂ ਤਾਂ ਕਹਿਣਾ ਕਿ ਇੰਨਾ ਔਖਾ ਕੰਮ ਹੈ ਸਬਜ਼ੀਆਂ ਬਣਾਉਣੀਆਂ, ਪਤਾ ਨਹੀਂ ਕਿੱਦਾਂ ਗਰਮੀ 'ਚ ਸਾਰਾ ਦਿਨ ਲੱਗੀਆਂ ਰਹਿੰਦੀਆਂ ਨੇ। ਪਰ ਉਹਨਾਂ ਨੂੰ ਚਾਅ ਚੜ੍ਹ ਜਾਂਦਾ ਸੀ ਕਿ ਸਾਡੇ ਬੱਚੇ ਨੂੰ ਆਹ ਪਸੰਦ ਹੈ ਸਬਜ਼ੀ, ਉਹਨਾਂ ਨੂੰ ਖੁਸ਼ੀ ਹੁੰਦੀ ਸੀ। ਫਿਰ ਨਹੀਂ ਸੀ ਵੇਖਦੀਆਂ ਗਰਮੀ ਹੈ ਜਾਂ ਸਰਦੀ ਹੈ ਜਾਂ ਚੁੱਲ੍ਹੇ 'ਤੇ ਬਹਿ ਕੇ ਬਣਾਉਣੀ ਹੈ ਸਬਜ਼ੀ, ਅੱਗ ਮਚਾ ਦਿੰਦੀਆਂ ਸੀ ਅਤੇ ਚੁੱਲ੍ਹੇ 'ਤੇ ਬਣਾਉਣੀ ਸਬਜ਼ੀ, ਅਤੇ ਬੜੀ ਸਾਨੂੰ ਵੀ ਚਾਅ ਚੜ੍ਹਦਾ ਸੀ ਖਾਣ ਦਾ। ਬਾਕੀ ਬਣਾਉਣ ਲੱਗਿਆ ਤਾਂ ਸਾਨੂੰ ਔਖਾ ਹੀ ਜਾਪਦਾ ਹੁੰਦਾ ਸੀ ਕਿ ਪਤਾ ਨਹੀਂ ਕਿਵੇਂ ਗਰਮੀ ਦੇ ਵਿੱਚ ਇਹ ਲੱਗੀਆਂ ਹੋਈਆਂ ਨੇ। ਅਤੇ ਪਰ ਮਾਵਾਂ ਨੂੰ ਤਾਂ ਬੜੀ ਖੁਸ਼ੀ ਹੁੰਦੀ ਜਦੋਂ ਬੱਚਿਆਂ ਨੂੰ ਜਿਹੜੀ ਚੀਜ਼ ਪਸੰਦ ਆਉਂਦੀ ਹੈ ਨਾ, ਤਾਂ ਫਿਰ ਤਾਂ ਉਹ ਖੁਸ਼ੀ ਖੁਸ਼ੀ ਬਣਾਉਂਦੀਆਂ ਨੇ। ਫਿਰ ਨਹੀਂ ਜੇ ਵੇਖਦੀਆਂ ਗਰਮੀ ਹੈ ਸਰਦੀ ਹੈ, ਚਲੋ ਜੀ ਫਿਰ ਤਾਂ ਬੱਚਿਆਂ ਦੀ ਫਰਮਾਇਸ਼ਾਂ ਪੂਰੀਆਂ ਹੀ ਹੁੰਦੀਆਂ ਨੇ। ਅਤੇ ਇੱਥੇ ਆਪਾਂ ਦੋ ਮੀਡੀਅਮ ਸਾਈਜ਼ ਦੇ ਟਮਾਟਰ ਲਏ ਸੀ, ਉਹਨਾਂ ਨੂੰ ਬਰੀਕ ਦੇ ਵਿੱਚ ਕੱਟ ਲਿਆ ਅਤੇ ਇਹਨਾਂ ਨੂੰ ਆਪਾਂ ਹੁਣ ਭੁੰਨ ਲਾਂਗੇ। ਪਿਆਜ਼ ਆਪਣਾ ਵਧੀਆ ਹਲਕਾ ਜਿਹਾ ਭੁੱਜ ਗਿਆ ਸੀ ਅਤੇ ਹੁਣ ਆਪਾਂ ਟਮਾਟਰ ਨੂੰ ਵੀ ਇਸ ਤਰੀਕੇ ਨਰਮ ਹੋਣ ਦਿਆਂਗੇ।
ਟਮਾਟਰ ਆਪਣਾ ਵਧੀਆ ਭੁੱਜ ਗਿਆ ਤੇ ਹੁਣ ਆਪਾਂ ਇਸ ਦੇ ਵਿੱਚ ਸੁੱਕੇ ਮਸਾਲੇ ਪਾਵਾਂਗੇ। ਅੱਧਾ ਚਮਚ ਆਪਾਂ ਪਾਤਾ ਹਲਦੀ ਦਾ ਤੇ ਅੱਧਾ ਚਮਚ ਲਾਲ ਮਿਰਚ ਪੀਸੀ ਹੋਈ ਪਾਵਾਂਗੇ ਤੇ ਹਾਫ ਚਮਚ ਹੀ ਆਪਾਂ ਇਸ ਦੇ ਵਿੱਚ ਨਮਕ ਪਾ ਦਿੱਤਾ ਤੇ ਪੌਣਾ ਕੁ ਚਮਚ ਆਪਾਂ ਇੱਥੇ ਧਨੀਆ ਮਸਾਲੇ ਦਾ ਪਾਵਾਂਗੇ। ਬਸ ਆਹੀ ਮਸਾਲੇ ਪਾਉਣੇ ਆ, ਇਸ ਤੋਂ ਵੱਧ ਪਾਉਣ ਦੀ ਕੋਈ ਲੋੜ ਹੀ ਨਹੀਂ ਪੈਂਦੀ। ਇੰਨੀ ਸਬਜ਼ੀ ਇਹਨਾਂ ਮਸਾਲਿਆਂ ਨਾਲ ਹੀ ਬਹੁਤ ਹੀ ਸਵਾਦ ਬਣੇਗੀ। ਇਹਨਾਂ ਨੂੰ ਆਪਾਂ ਹੁਣ ਕਰ ਲਾਂਗੇ ਮਿਕਸ। ਪਾਣੀ ਇਸ ਦੇ ਵਿੱਚ ਆਪਾਂ ਬਿਲਕੁਲ ਵੀ ਨਹੀਂ ਜੇ ਪਾਉਣਾ। ਗੈਸ ਫਲੇਮ ਇੱਥੇ ਆਪਾਂ ਲੋ ਤੇ ਕਰ ਦਿਆਂਗੇ। 1-1.5 ਮਿੰਟ ਵਾਸਤੇ ਆਪਾਂ ਇਸ ਤਰੀਕੇ ਨੂੰ ਮਿਕਸ ਕਰਦੇ ਰਵਾਂਗੇ ਤੇ ਭੁੱਜ ਜਾਣਗੇ ਤਾਂ ਜਿਹੜੇ ਮਸਾਲੇ ਆ ਨਾ, ਉਹਨਾਂ ਨੂੰ ਹਲਕਾ ਜਿਹਾ ਸੇਕ ਲੱਗ ਜਾਏਗਾ ਤੇ ਇਹਨਾਂ ਤੜਕਿਆਂ ਦੇ ਵਿੱਚ ਨਾ ਸਾਰੇ ਜਿਹੜੇ ਮਸਾਲੇ ਆਪਣੇ ਵਧੀਆ ਰਚ ਜਾਣਗੇ। ਨਮਕ ਮਿਰਚ ਤੁਸੀਂ ਧਿਆਨ ਨਾਲ ਪਾਉਣਾ, ਕਿਉਂਕਿ ਨਮਕ ਆਪਾਂ ਪਹਿਲੇ ਆਲੂਆਂ ਦੇ ਵਿੱਚ ਪਾ ਚੁੱਕੇ ਹਾਂ, ਮਿਰਚ ਵੀ ਪਾ ਚੁੱਕੇ ਹਾਂ, ਹਰੀ ਮਿਰਚ ਵੀ ਪਾਈ ਹੈ ਤੇ ਜੋ ਮੈਂ ਲਾਲ ਮਿਰਚ ਪਾਈ ਇਹ ਕਸ਼ਮੀਰੀ ਲਾਲ ਮਿਰਚ ਸੀ, ਇਹ ਤਿੱਖੀ ਘੱਟ ਹੁੰਦੀ ਹੈ। ਇਸ ਕਰਕੇ ਤੁਸੀਂ ਆਪਣਾ ਧਿਆਨ ਰੱਖਣਾ ਹੈ ਮਸਾਲੇ ਪਾਉਣ ਲੱਗਿਆ, ਨਮਕ ਮਿਰਚ ਪਾਉਣ ਲੱਗਿਆ ਖਾਸ ਕਰਕੇ। ਤੇ ਜਿਹੜੇ ਮਸਾਲੇ ਨਾ ਆਪਣੇ ਵਧੀਆ ਭੁੱਜ ਗਏ ਨੇ ਤੇ ਤੇਲ ਇਹਨਾਂ ਨੇ ਛੱਡ ਦਿੱਤਾ ਤੇ ਖੁਸ਼ਬੂ ਬਹੁਤ ਵਧੀਆ ਆਉਣ ਲੱਗੀ ਇਹਦੇ ਵਿੱਚੋਂ। ਹੁਣ ਜਿਹੜੇ ਆਲੂ ਆਪਾਂ ਮੈਸ਼ ਕਰਕੇ ਰੱਖੇ ਸੀ ਨਾ, ਉਹ ਇਸ ਤੜਕੇ ਦੇ ਵਿੱਚ ਆਪਾਂ ਹੁਣ ਪਾ ਲੈਣੇ। ਤੁਸੀਂ ਸੋਚੋਗੇ ਕਿ ਇਹ ਸਬਜ਼ੀ ਤਾਂ ਬਿਲਕੁਲ ਸੌਖੀ ਹੈ, ਸਿੰਪਲ ਹੈ। ਯਕੀਨ ਕਰਿਓ, ਇਹ ਸਬਜ਼ੀ ਬਹੁਤ ਹੀ ਸਵਾਦ ਬਣਦੀ, ਬਹੁਤ ਹੀ ਟੇਸਟੀ ਲੱਗਦੀ ਹੈ। ਤੁਸੀਂ ਬਣਾ ਲਈ ਨਾ ਇੱਕ ਵਾਰੀ, ਜਾਂ ਤੁਹਾਡੇ ਬਣਦੀ ਹੈ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਫਿਰ ਜ਼ਰੂਰ ਦੱਸਿਓ ਜੀ ਕਿ ਤੁਹਾਨੂੰ ਇਸ ਦਾ ਜਿਹੜਾ ਸਵਾਦ ਹੈ ਨਾ ਕਿਸ ਤਰ੍ਹਾਂ ਦਾ ਲੱਗਦਾ ਹੈ। ਜਦੋਂ ਸ਼ੁਰੂ ਦੇ ਵਿੱਚ ਇਸ ਤੋਂ 20-25 ਸਾਲ ਪਹਿਲੋਂ ਹਮੇਸ਼ਾ ਵੈਸੇ ਹਰ ਘਰ ਦੇ ਵਿੱਚ ਇਹ ਸਬਜ਼ੀ ਬਣਦੀ ਸੀ। ਹੁਣ ਤਾਂ ਆਪਾਂ ਨੂੰ ਨਹੀਂ ਪਤਾ ਕਿੰਨਾ ਕਿੰਨਾ ਦੇ ਘਰ ਵਿੱਚ ਇਹ ਸਬਜ਼ੀ ਬਣਦੀ ਹੈ ਕਿ ਨਹੀਂ ਬਣਦੀ, ਪਰ ਮੇਰੇ ਘਰ ਦੇ ਵਿੱਚ ਤਾਂ ਇਹ ਸਬਜ਼ੀ ਉਸੇ ਤਰ੍ਹਾਂ ਹੀ ਬਣਦੀ ਜਿਸ ਤਰ੍ਹਾਂ ਮੇਰੀ ਮੰਮੀ ਬਣਾਉਂਦੇ ਸੀ। ਜਿਸ ਦਿਨ ਸਬਜ਼ੀ ਨਾ ਨਾ ਹੋਣੀ ਤੇ ਉਸੇ ਦਿਨ ਇਹੀ ਆਲੂਆਂ ਦੀ ਸਬਜ਼ੀ ਬਣਦੀ ਸੀ ਘਰ ਵਿੱਚ, ਤੇ ਹੁਣ ਮੈਂ ਵੀ ਇੱਦਾਂ ਹੀ ਕਰਦੀ ਹਾਂ। ਸਬਜ਼ੀ ਨੂੰ ਨਾ ਚੰਗੀ ਤਰ੍ਹਾਂ ਮਿਕਸ ਕਰਕੇ ਮਿਲਾ ਲਾਂਗੇ ਤਾਂ ਕਿ ਜਿਹੜੇ ਮਸਾਲੇ ਨਾ ਚੰਗੀ ਤਰ੍ਹਾਂ ਵਿੱਚ ਰਚ ਜਾਣ। ਤੇ ਹੁਣ ਆਪਾਂ ਇਸ ਨੂੰ ਨਾ ਢੱਕ ਕੇ ਪਕਾਵਾਂਗੇ 2 ਤੋਂ 3 ਮਿੰਟ ਵਾਸਤੇ। ਗੈਸ ਫਲੇਮ ਆਪਾਂ ਲੋ ਰੱਖਾਂਗੇ ਤੇ 1 ਤੋਂ 2 ਵਾਰ ਵਿੱਚੋਂ ਨਾ ਆਪਾਂ ਹਿਲਾ ਵੀ ਲੈਣਾ ਤਾਂ ਕਿ ਜਿਹੜੀ ਸਬਜ਼ੀ ਨਾ ਤਲੇ ਨੂੰ ਨਾ ਲੱਗੇ। ਤੇ ਸਬਜ਼ੀ ਬਣਾਉਣ ਤੋਂ ਬਾਅਦ ਸਬਜ਼ੀ ਨੂੰ ਦਮ ਦੇਣਾ ਬੜਾ ਜ਼ਰੂਰੀ ਹੁੰਦਾ, ਢੱਕਣਾ ਜ਼ਰੂਰੀ ਹੁੰਦਾ ਤਾਂ ਕਿ ਜਿਹੜੇ ਚੰਗੀ ਤਰ੍ਹਾਂ ਜਿਹੜਾ ਸਬਜ਼ੀ ਦਾ ਨਾ ਟੇਸਟ ਫੇਰ ਹੀ ਨਿਕਲ ਕੇ ਆਉਂਦਾ ਹੈ। ਤੇ ਇਹ ਸਬਜ਼ੀ ਆਪਣੀ ਬਣ ਕੇ ਹੋ ਗਈ ਤਿਆਰ। ਇਸ ਦੇ ਵਿੱਚ ਆਪਾਂ ਨਾ ਥੋੜ੍ਹਾ ਜਿਹਾ ਧਨੀਆ ਪਾ ਦਿੱਤਾ ਤੇ ਇਹ ਆਪਣਾ ਆਲੂਆਂ ਦਾ ਭੜਥਾ ਬਣ ਕੇ ਤਿਆਰ ਹੋ ਗਿਆ। ਆਪਾਂ ਇਹਨੂੰ ਆਲੂਆਂ ਦੀ ਸਬਜ਼ੀ ਵੀ ਕਹਿ ਸਕਦੇ ਹਾਂ, ਪਰ ਮੇਰੀ ਮੰਮੀ ਇਸ ਨੂੰ ਬੋਲਦੇ ਹੁੰਦੇ ਸੀ ਆਲੂਆਂ ਦਾ ਭੜਥਾ। ਸਬਜ਼ੀ ਆਪਣੀ ਬਣ ਕੇ ਹੋ ਗਈ ਤਿਆਰ। ਤੁਸੀਂ ਚਾਹੋ ਤਾਂ ਇਸ ਸਬਜ਼ੀ ਦੇ ਵਿੱਚ ਨਾ ਕਸਤੂਰੀ ਮੇਥੀ ਵੀ ਪਾ ਸਕਦੇ ਹੋ, ਉਸ ਦਾ ਵੀ ਟੇਸਟ ਹੈ ਨਾ, ਸਵਾਦ ਹੀ ਬਹੁਤ ਵਧੀਆ ਆਉਂਦਾ। ਤੁਸੀਂ ਇਸ ਸਬਜ਼ੀ ਨੂੰ ਤੰਦੂਰ ਦੀ ਰੋਟੀ ਨਾਲ ਖਾਓ, ਭਾਵੇਂ ਤਵੇ ਦੀ ਰੋਟੀ ਨਾਲ ਖਾਓ, ਬਹੁਤ ਹੀ ਤੁਹਾਨੂੰ ਪਸੰਦ ਆਏਗੀ। ਨਾਲ ਤੁਸੀਂ ਬਣਾ ਲਓ ਰਾਇਤਾ, ਰਾਇਤੇ ਨਾਲ ਜਿਹੜੀ ਇਹ ਸਬਜ਼ੀ ਹੈ ਨਾ ਹੋਰ ਵੀ ਇਹਦਾ ਜਿਹੜਾ ਸਵਾਦ ਹੈ ਵੱਧ ਜਾਂਦਾ। ਬਹੁਤ ਹੀ ਟੇਸਟੀ ਸਬਜ਼ੀ ਬਣ ਕੇ ਆਪਣੀ ਤਿਆਰ ਹੁੰਦੀ। ਜਿੱਦਣ ਤੁਹਾਡੇ ਕੋਲ ਸਬਜ਼ੀ ਨਾ ਹੋਏ ਤੁਸੀਂ ਇਹ ਬਣਾਇਓ, ਤੁਹਾਨੂੰ ਬਹੁਤ ਹੀ ਪਸੰਦ ਆਏਗੀ। ਤੁਸੀਂ ਹਮੇਸ਼ਾ ਆਹੀ ਸਬਜ਼ੀ ਹੀ ਬਣਾਉਣਾ ਪਸੰਦ ਕਰੋਗੇ, ਇੰਨੀ ਸਬਜ਼ੀ ਇਹ ਸਵਾਦ ਬਣ ਕੇ ਤਿਆਰ ਹੁੰਦੀ ਹੈ।
ਵੀਡੀਓ ਨੂੰ ਤੁਸੀਂ ਲਾਈਕ ਜ਼ਰੂਰ ਕਰਿਆ ਕਰੋ, ਤੁਹਾਡੇ ਲਾਈਕ ਕਰਨ ਨਾਲ ਸਾਡਾ ਹੌਸਲਾ ਵੱਧਦਾ ਹੈ ਤੇ ਲਾਈਕ ਕਰਨ ਦੇ ਕੋਈ ਪੈਸੇ ਨਹੀਂ ਜੇ ਲੱਗਦੇ, ਸਿਰਫ ਫ੍ਰੀ ਦੇ ਵਿੱਚ ਤੁਸੀਂ ਇੱਕ ਲਾਈਕ ਕਰ ਸਕਦੇ ਹੋ। ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੇਕਰ ਤੁਸੀਂ ਚੈਨਲ ਨੂੰ ਹਾਲੇ ਤੱਕ ਨਹੀਂ ਜੇ ਸਬਸਕ੍ਰਾਈਬ ਕੀਤਾ, ਉਸ ਦੇ ਵੀ ਕੋਈ ਪੈਸੇ ਨਹੀਂ ਜੇ ਲੱਗਦੇ। ਸਾਨੂੰ ਖੁਸ਼ੀ ਹੁੰਦੀ ਹੈ ਕਿ ਤੁਸੀਂ ਸਾਡੇ ਚੈਨਲ ਦੇ ਮੈਂਬਰ ਬਣੇ ਹੋ ਤੇ ਕਮੈਂਟ ਕਰਕੇ ਤੁਸੀਂ ਸਾਨੂੰ ਦੱਸੋਗੇ ਤੇ ਸਾਨੂੰ ਹੋਰ ਵੀ ਖੁਸ਼ੀ ਹੋਏਗੀ ਜੇਕਰ ਰੈਸਪੀ ਤੁਹਾਨੂੰ ਸਾਡੀ ਪਸੰਦ ਆਉਂਦੀ। ਜੇਕਰ ਕੋਈ ਕਮੀ ਹੈ ਤੁਸੀਂ ਸਾਨੂੰ ਫਿਰ ਵੀ ਲਿਖ ਕੇ ਜ਼ਰੂਰ ਦੱਸਿਆ ਕਰੋ, ਫਿਰ ਵੀ ਅਸੀਂ ਉਸ 'ਤੇ ਧਿਆਨ ਦਿਆਂਗੇ, ਅੱਗੇ ਤੋਂ ਉਸ ਚੀਜ਼ ਦਾ ਅਸੀਂ ਅੱਗੇ ਤੋਂ ਧਿਆਨ ਰੱਖਾਂਗੇ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਹੁਣ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਜੇਕਰ ਨਹੀਂ ਕੀਤਾ ਤਾਂ। ਮਿਲਦੇ ਹਾਂ ਫਿਰ ਇੱਕ ਨਵੀਂ ਰੈਸਪੀ ਦੇ ਨਾਲ। ਧੰਨਵਾਦ।